ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ, ਕਿਵੇਂ ਠੀਕ ਹੋ? ਉਮੀਦ ਕਰਦੇ ਹਾਂ ਠੀਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਅੱਜ ਦੀ video ਹੈਗੀ ਆ ਜੀ ਆਪਣੀ, ਜਿਸ ਤਰ੍ਹਾਂ ਲੜਕੇ ਲੜਕੀਆਂ ਕਹਿ ਦਿੰਦੇ ਵੀ ਅਸੀਂ ਆਪਣੀ ਪਸੰਦ ਦੇ ਮਤਲਬ ਵਿਆਹ ਕਰਾਉਣਾ ਹੈਗਾ ਆ। ਕੋਈ ਗੱਲ ਨਹੀਂ, ਚਲੋ ਇਹ ਮਤਲਬ ਹੁਣ ਇਹ ਹੋ ਗਿਆ ਵੀ ਲੜਕੇ ਲੜਕੀਆਂ ਜਿਹੜੇ ਇਕੱਠੇ ਕੰਮ ਕਰਦੇ ਆ, ਉਹ ਫਿਰ ਇੱਕ ਦੂਜੇ ਨੂੰ ਪਸੰਦ ਕਰਦੇ ਤੇ ਕਹਿ ਦਿੰਦੇ ਅਸੀਂ ਇਹ ਇੱਕ ਦੂਜੇ ਦੇ ਨਾਲ ਵਿਆਹ ਕਰਾਉਣਾ, ਅਸੀਂ ਤਾਂ ਇਹਨਾਂ ਤੋਂ ਬਗੈਰ ਜੀ ਨਹੀਂ ਸਕਦੇ, ਇਹਨਾਂ ਤੋਂ ਬਗੈਰ ਆਪਾਂ ਬਚ ਨਹੀਂ ਸਕਦੇ ਹੈਗੇ। ਇੱਕ ਨਾ ਮੈਂ ਇਹ ਨਹੀਂ ਕਹਿੰਦੀ ਹੈਗੀ ਵੀ ਤੁਸੀਂ ਮਤਲਬ ਇਸ ਚੀਜ਼ ਦੇ ਖਿਲਾਫ ਨਹੀਂ ਹੈਗੀ ਵੀ ਕੋਈ ਗੱਲ ਨਹੀਂ, ਬੱਚੇ ਵੀ ਪੜ੍ਹੇ ਲਿਖੇ ਅੱਜ ਕੱਲ੍ਹ ਸਮਝਦਾਰ ਆ, ਪਰ ਆਪਾਂ ਨੂੰ ਆਪਣੇ ਮਾਤਾ ਪਿਤਾ ਨੂੰ ਇਸ ਬਾਰੇ ਜ਼ਰੂਰ ਦੱਸਣਾ ਚਾਹੀਦਾ ਆ। ਉਹਨਾਂ ਦੀ ਸਲਾਹ ਬਿਲਕੁਲ ਜ਼ਰੂਰ ਲੈਣੀ ਚਾਹੀਦੀ ਆ, ਉਹ ਜ਼ਰੂਰ ਤੁਹਾਡੇ ਨਾਲ ਸਹਿਮਤ ਹੋ ਜਾਣਗੇ, ਕਿਉਂਕਿ ਅੱਜ ਕੱਲ੍ਹ ਬੱਚੇ ਜਿਹੜੇ ਆ ਉਹ ਵੀ ਬਹੁਤ ਸਮਝਦਾਰ ਆ ਅਤੇ ਮਾਤਾ ਪਿਤਾ ਨੂੰ ਵੀ ਪਤਾ ਆ ਵੀ ਸਾਡੇ ਬੱਚਿਆਂ ਦੀ ਖੁਸ਼ੀ ਵਿੱਚ ਹੀ ਆਪਾਂ ਜਿਹੜੇ ਆ ਖੁਸ਼ ਹੁੰਦੇ ਆ। ਅਤੇ ਇਸੇ ਤਰ੍ਹਾਂ ਹੀ ਜੀ ਕਈ ਲੜਕੇ ਮੈਂ ਨਾ ਦੇਖੇ ਆ, ਲੜਕੀਆਂ ਨਾਲੋਂ ਲੜਕੇ ਜ਼ਿਆਦਾ ਸ਼ਾਇਦ ਮੈਂ ਇਸ ਚੀਜ਼ ਵਿੱਚ ਦੇਖੇ ਆ। ਤਾਂ ਵੀ ਕੀ ਕਰਦੇ ਆ ਵੀ ਚਲੋ ਇੱਕ ਕਹਿੰਦੇ ਹੁੰਦੇ ਇੱਕ ਉਮਰ ਹੀ ਇੱਦਾਂ ਦੀ ਹੁੰਦੀ ਆ ਕਿ ਜਦੋਂ ਆਪਾਂ ਨੂੰ ਆਪਣੇ ਮਤਲਬ ਸਾਥੀ ਤੋਂ ਇਲਾਵਾ ਕੁਛ ਹੋਰ ਬਿਲਕੁਲ ਚੰਗਾ ਨਹੀਂ ਲੱਗਦਾ, ਜੇ ਕੋਈ ਆਪਾਂ ਨੂੰ ਰੋਕਦਾ ਉਹ ਵੀ ਚੰਗਾ ਨਹੀਂ ਲੱਗਦਾ। ਪਰ ਮੈਂ ਕਹਿੰਦੀ ਹਾਂ ਵੀ ਜੇ ਤੁਹਾਨੂੰ ਕੋਈ ਉਹ ਅਗਲਾ ਛੱਡ ਗਿਆ ਆ ਤਾਂ ਤੁਸੀਂ ਉਹਦੇ ਬਦਲੇ ਜਾਨ ਕਿਉਂ ਦਿੰਦੇ ਆ ਆਪਣੀ? ਤੁਹਾਨੂੰ ਆਪਣੇ ਮਾਂ ਪਿਓ ਬਾਰੇ, ਭੈਣ ਭਰਾਵਾਂ ਦਾ ਕੋਈ ਖਿਆਲ ਨਹੀਂ ਆਉਂਦਾ ਹੈਗਾ। ਇੱਕ ਪਹਿਲਾਂ ਕੁਝ ਸਾਲ ਪਹਿਲਾਂ ਦੀ ਗੱਲ ਆ, ਸਾਰਿਆਂ ਨੂੰ ਪਤਾ ਹੀ ਆ, ਜਿਵੇਂ ਇੱਕ ਦੀਪ ਮਠਾੜੂ, ਉਹਨੇ ਦੇਖੋ ਕਿੱਦਾਂ ਆਪਣੀ ਜਾਨ ਲੈਣ ਦੀ ਕੋਸ਼ਿਸ਼ ਕੀਤੀ। ਉਹਨੂੰ ਇਹ ਨਹੀਂ ਪਤਾ ਸੀ ਕਿ ਮੇਰੇ ਮਾਂ ਪਿਓ ਕਿੰਨਾ ਮੈਨੂੰ ਪਿਆਰ ਕਰਦੇ ਆ। ਉਹਨੇ ਇੱਕ ਕੁੜੀ ਕਰਕੇ ਦੇ ਲਓ ਵੀ ਆਤਮ ਹੱਤਿਆ ਕਰਨ ਦੀ ਕੋਸ਼ਿਸ਼ ਕੀਤੀ। ਇੱਕ ਅੱਜ ਕੱਲ੍ਹ ਇੱਕ ਹੋਰ ਆ ਰਿਹਾ ਆ, ਇੱਕ ਹੋਰ ਮੁੰਡਾ ਇੱਕ ਹੋਸਪਿਟਲ ਦੇ ਵਿੱਚ ਆ, ਤਾਂ ਉਹ ਦੇਖੋ ਉਹਨੇ ਵੀ ਮੈਨੂੰ ਲੱਗਦਾ ਆਪਣੀ ਨਸ ਵੱਢ ਲਈ ਆ। ਕਾਹਦਾ ਕਰਕੇ ਕਿ ਸ਼ਾਇਦ ਉਹ ਕੁੜੀ ਛੱਡ ਗਈ ਆ ਜਾਂ ਫਿਰ ਉਹਨਾਂ ਦੇ ਮਾਂ ਪਿਓ ਨੇ, ਕੁੜੀ ਦੇ ਮਾਂ ਪਿਓ ਨੇ ਉਹਨਾਂ ਦਾ ਵਿਆਹ, ਉਸ ਕੁੜੀ ਦਾ ਵਿਆਹ ਕਰ ਦਿੱਤਾ ਆ। ਪਰ ਬੇਟਾ ਤੁਸੀਂ ਇਸ ਤਰ੍ਹਾਂ ਨਾ ਕਰਿਆ ਕਰੋ। ਆਪਣੇ ਕਹਿੰਦੇ ਹੁੰਦੇ ਆ ਜਿਹੜੇ ਤੁਹਾਡੇ ਨਾਲ ਇੰਨੇ ਸਾਲਾਂ ਤੋਂ ਆ, ਤੁਹਾਨੂੰ ਮਾਂ ਮਾਂ ਨੇ ਜਨਮ ਦਿੱਤਾ ਆ, ਕੁਛ ਉਹਦੇ ਬਾਰੇ ਵੀ ਸੋਚਿਆ ਕਰੋ, ਹੈ ਨਾ, ਵੀ ਆਪਾਂ ਨੂੰ ਇਸ ਤਰ੍ਹਾਂ ਨਹੀਂ ਬੱਚਿਆਂ ਨੂੰ ਕਰਨਾ ਚਾਹੀਦਾ। ਚਲੋ ਮੈਂ ਮੰਨਦੀ ਹਾਂ ਵੀ ਇਹ ਚੀਜ਼ਾਂ ਜਿਹੜਾ ਬਹੁਤ ਮੁਸ਼ਕਲ ਹੁੰਦਾ ਇਹਨਾਂ ਰਾਹਾਂ ਦੇ ਵਿੱਚ ਲੰਘਣਾ, ਪਰ ਜ਼ਰੂਰ ਤੁਸੀਂ ਨਾ ਥੋੜ੍ਹਾ ਚਿਰ ਲਈ ਇਹਨਾਂ ਨੂੰ ਚੀਜ਼ਾਂ ਨੂੰ ਇਗਨੋਰ ਕਰ ਦਿਓ ਤਾਂ ਵਧੀਆ ਲੱਗਦਾ ਆ। ਫਿਰ ਤੁਸੀਂ ਆਪਣੇ ਆਪ ਹੀ ਯਾਨੀ ਕਿ ਜਿਹੜਾ ਹੌਲੀ ਹੌਲੀ ਜਿਹੜਾ ਆ ਸਹੀ ਹੋਣ ਲੱਗ ਪੈਂਦਾ ਆ। ਉਹ ਜਦੋਂ ਇੱਦਾਂ ਦੀ ਹੋਵੇ ਨਾ ਕੋਈ ਸਥਿਤੀ ਆ ਜਾਂਦੀ ਆ ਕਿਸੇ ਦੇ ਉੱਤੇ, ਜ਼ਰੂਰੀ ਨਹੀਂ ਵੀ ਆਤਮ ਹੱਤਿਆ ਹੀ ਇਹਦਾ ਹੱਲ ਆ ਨਾ। ਸਭ ਤੋਂ ਵੱਡਾ ਹੀ ਜਿਹੜਾ ਪਾਪ ਆ ਨਾ ਦੁਨੀਆ ਦੇ ਵਿੱਚ, ਸੰਤ ਸਤਿਗੁਰੂ ਕਹਿੰਦੇ ਆ ਆਤਮ ਹੱਤਿਆ ਹੀ ਸਭ ਤੋਂ ਵੱਡਾ ਪਾਪ ਆ। ਅਤੇ ਆਪਾਂ ਕਿਉਂਕਿ ਆਪਾਂ ਉਹਦੀ ਕੀਤੀ ਨੂੰ ਆਪਾਂ ਇਗਨੋਰ ਕਰਦੇ ਹਾਂ ਕਿ ਵੀ ਤੂੰ ਸਾਡੇ ਲਈ ਇਹ ਕੀ ਕੀਤਾ ਨਹੀਂ, ਉਹ ਮਾਲਕ ਜਿਹੜਾ ਆ ਉਹ ਸਾਡੇ ਲਈ ਸਭ ਕੁਝ ਸਹੀ ਕਰਦਾ ਆ। ਜੇ ਤੁਹਾਡਾ ਰੱਬ ਨੇ ਲੇਖ ਰਿਸ਼ਤਾ ਲਿਖਿਆ ਹੋਇਆ ਹੈ ਨਾ ਤਾਂ ਹਰ ਹਾਲਤ ਵਿੱਚ ਹੋ ਜਾਣਾ ਆ। ਤੁਸੀਂ ਇੱਦਾਂ ਦੇ ਕਦਮ ਜਿਹੜੇ ਉਹ ਨਾ ਚੱਕਿਆ ਕਰੋ। ਬਾਅਦ ਵਿੱਚ ਮਾਂ ਪਿਓ ਦਾ ਕੀ ਹਾਲ ਹੁੰਦਾ, ਉਹ ਤਾਂ ਜਿਉਂਦੇ ਜੀ ਮਰ ਜਾਂਦੇ ਆ, ਉਹਨਾਂ ਵਿਚਾਰਿਆਂ ਦਾ ਤਾਂ ਕੋਈ ਜ਼ਿੰਦਗੀ ਨਹੀਂ ਰਹਿ ਜਾਂਦੀ, ਉਹ ਤਾਂ ਇੱਕ ਕਹਿੰਦੇ ਹੁੰਦੇ ਲਾਸ਼ ਬਣ ਕੇ ਆਪਣੇ ਜਾਣੀ ਕਿ ਜ਼ਿੰਦਗੀ ਦੇ ਜਿਹੜੇ ਸਾਹ ਪੂਰੇ ਕਰਦੇ ਆ। ਤੁਸੀਂ ਇਸ ਤਰ੍ਹਾਂ ਬਿਲਕੁਲ ਨਾ ਕਰਿਆ ਕਰੋ। ਹਾਂ, ਹੋ ਸਕਦਾ ਤੁਸੀਂ ਆਪਣੇ ਮਾਂ ਪਿਓ ਨੂੰ ਦੱਸੋ, ਉਹ ਤੁਹਾਡੀ ਇਸ ਸਮੱਸਿਆ ਦਾ ਹੱਲ ਜ਼ਰੂਰ ਕਰਨਗੇ, ਪਰ ਤੁਸੀਂ ਇਸ ਤਰ੍ਹਾਂ ਨਹੀਂ ਕਰਨਾ, ਕਿਸੇ ਨੇ ਦਵਾਈ ਖਾ ਲਈ, ਕਿਸੇ ਨੇ ਨਸ ਵੱਢ ਲਈ, ਇੱਦਾਂ ਦੀਆਂ ਚੀਜ਼ਾਂ ਤੁਸੀਂ ਬਿਲਕੁਲ ਨਾ ਕਰਿਆ ਕਰੋ। ਤੁਹਾਡੇ ਮਾਂ ਪਿਓ ਵੀ, ਉਹਨਾਂ ਨੇ ਵੀ ਉਮਰ ਹੰਢਾਈ ਹੁੰਦੀ ਆ, ਉਹਨਾਂ ਉਹਨਾਂ ਨੂੰ ਇਸ ਚੀਜ਼ ਬਾਰੇ ਜ਼ਿਆਦਾ ਪਤਾ ਹੁੰਦਾ ਆ। ਚਲੋ ਬੱਚੇ ਵੀ ਬਹੁਤ ਸਿਆਣੇ ਆ। ਅਤੇ ਬਾਕੀ ਜੀ ਤੁਸੀਂ ਮੇਰੀ ਕਿਸੇ ਵੀ ਗੱਲ ਦਾ ਕੋਈ ਗੁੱਸਾ ਨਾ ਕਰਿਓ। ਮੈਨੂੰ ਜੋ ਵੀ ਲੱਗਦਾ ਮੈਂ ਉਸ ਵੀ ਨਾ ਉੱਤੇ ਹੀ video ਪਾ ਦਿੰਦੀ ਹੁੰਦੀ ਹਾਂ। ਅਤੇ ਕਿਉਂਕਿ ਮੈਨੂੰ ਵੀ ਦੁੱਖ ਲੱਗਦਾ ਜਦੋਂ ਮੈਂ ਇੱਦਾਂ ਜਵਾਨ ਬੱਚੇ ਦੇਖਦੀ ਹਾਂ ਹੋਸਪਿਟਲਾਂ ਦੇ ਵਿੱਚ ਪਏ ਨਾ, ਮੈਨੂੰ ਬੜਾ ਦੁੱਖ ਹੁੰਦਾ ਆ ਵੀ ਦੇਖੋ ਜੇ ਜੇ ਤਾਂ ਉਹ ਕੁੜੀ ਆਪਣੇ ਆਪ ਛੱਡ ਗਈ ਆ ਅਤੇ ਤੂੰ ਇੰਨਾ ਉਹਨੂੰ ਪਿਆਰ ਕਰਦਾ ਆ, ਅਤੇ ਇਹਦਾ ਮਤਲਬ ਉਹ ਕਿਸ ਕੁੜੀ ਦੀ ਕਿਸਮਤ ਇੱਦਾਂ ਦੀ ਹੋਈ ਵੀ ਜਿਹੜਾ ਤੇ ਇੰਨਾ ਪਿਆਰ ਕਰਨ ਵਾਲੇ ਨੂੰ ਛੱਡ ਕੇ ਚਲੇ ਗਈ। ਤੈਨੂੰ ਕੀ ਗੱਲ ਆ, ਤੂੰ ਤਾਂ ਵੀ ਬੜਾ ਵਧੀਆ, ਤੂੰ ਤਾਂ ਨਹੀਂ ਉਹਨੂੰ ਛੱਡਿਆ, ਤੇਰੀ ਕਿਸਮਤ ਨਹੀਂ ਮਾੜੀ, ਕਿਸਮਤ ਉਸ ਕੁੜੀ ਦੀ ਮਾੜੀ ਆ ਜਿਹੜੀ ਤੈਨੂੰ ਛੱਡ ਕੇ ਚਲ ਗਈ ਆ। ਕਿਉਂਕਿ ਤੇਰੇ ਵਰਗਾ ਤਾਂ ਫਿਰ ਇਨਸਾਨ ਉਹਨੂੰ ਮਿਲਣਾ ਹੀ ਨਹੀਂ ਜਿਹੜਾ ਇੰਨਾ ਪਿਆਰ ਕਰਦਾ, ਆਪਣੀ ਜਾਨ ਵੀ ਦੇਣ ਨੂੰ ਤਿਆਰ ਹੋ ਗਿਆ। ਇੱਕ ਤਾਂ ਕਹਿੰਦੇ ਹੁੰਦੇ ਆ ਕਿ ਤੂੰ ਆਪਣੀ ਨਸ ਵੱਢ ਲਈ ਤਾਂ ਕੀ ਮਿਲਿਆ, ਹੈ ਨਾ? ਅਤੇ ਦੇਖੋ ਹੁਣ video ਵੀ ਪੈਂਦੀਆਂ ਆ ਤੇਰੀਆਂ, ਆਪਾਂ ਦੇਖਦੇ ਹਾਂ, ਅਸੀਂ ਵੀ ਦੇਖਦੇ ਹਾਂ, ਤਾਂ ਹੀ ਮੈਂ ਵੀ video ਬਣਾਈ ਆ ਵੀ ਤੁਸੀਂ ਬੱਚੇ ਇਸ ਤਰ੍ਹਾਂ ਨਾ ਕਰਿਆ ਕਰੋ। ਆਪਣੇ ਮਾਂ ਪਿਓ ਨੂੰ ਦੱਸੋ, ਕੁੜੀ ਵਾਲੇ ਵੀ ਆਪਣੇ, ਕੁੜੀ ਵੀ ਆਪਣੇ ਮਾਂ ਪਿਓ ਨੂੰ ਦੱਸੇ, ਸਾਰਿਆਂ ਦੀ ਰਜ਼ਾਮੰਦੀ ਦੇ ਨਾਲ ਇਹ ਸਭ ਕੁਛ ਸਾਰੇ ਸਾਰੀਆਂ ਚੀਜ਼ਾਂ ਦਾ ਹੱਲ ਹੋ ਜਾਂਦਾ ਆ, ਕਿਹੜੀ ਚੀਜ਼ ਦਾ ਹੱਲ ਨਹੀਂ ਹੁੰਦਾ ਹੈਗਾ। ਪਰ ਤੁਸੀਂ ਇੱਦਾਂ ਦੇ ਗਲਤ ਕਦਮ ਨਾ ਚੁੱਕੋ, ਆਪਣੇ ਮਾਤਾ ਪਿਤਾ ਨੂੰ ਨਾ ਦੁਖੀ ਕਰੋ, ਆਪਣੇ ਭੈਣ ਭਾਈਆਂ ਦਾ, ਮਾਂ ਪਿਓ ਦਾ ਖਿਆਲ ਤੁਸੀਂ ਰੱਖਿਆ ਕਰੋ। ਜੇ ਤੁਹਾਨੂੰ ਇਹ ਮੇਰੀ video ਚੰਗੀ ਲੱਗੀ ਆ, ਤੁਸੀਂ ਮੇਰੀ ਗੱਲ ਨਾਲ ਸਹਿਮਤ ਆ, ਤੇ ਮੇਰੀ video ਨੂੰ ਲਾਈਕ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ ਜੀ। ਤੇ ਸ਼ੇਅਰ ਤੁਸੀਂ ਇਸ ਕਰਕੇ ਕਰ ਦਿਓ ਵੀ ਤਾਂ ਜੋ ਹੋਰ ਵੀ ਲੋਕ ਆ ਉਹ ਵੀ ਇਹਨਾਂ ਚੀਜ਼ਾਂ ਤੋਂ ਬਚ ਸਕਣ। ਬਸ ਤੁਸੀਂ ਕਹਿੰਦੇ ਹੁੰਦੇ ਆ ਇੱਕ ਸ਼ਾਂਤ ਜਿਹੇ ਹੋ ਕੇ ਇਸ ਚੀਜ਼ ਨੂੰ ਸੋਚ ਲਿਆ ਕਰੋ ਵੀ ਆਪਾਂ ਜਿਨ੍ਹਾਂ ਤੋਂ ਇੰਨੇ ਸਾਲ ਦਾ ਰਿਸ਼ਤਾ ਸਾਡੇ ਨਾਲ ਆ, ਉਹਨਾਂ ਦਾ ਕੀ ਸਾਡੇ ਤੋਂ ਬਾਅਦ ਬਣੂਗਾ, ਫਿਰ ਇੱਦਾਂ ਦਾ ਕਦਮ ਚੱਕਿਆ ਕਰੋ, ਕਿਉਂਕਿ ਮਾਂ ਪਿਓ ਦਾ ਕੋਈ ਹਾਲ ਨਹੀਂ ਹੁੰਦਾ। ਦੇਖੋ ਮੇਰੇ ਬੇਟੇ ਨੇ ਵੀ ਲਵ ਮੈਰਿਜ ਕਰਾਈ ਆ, ਪਰ ਆਪਾਂ ਇਹੀ ਕਿਹਾ ਵੀ ਨਹੀਂ, ਮੈਂ ਆਪਣੇ ਬੱਚੇ ਦੀ ਖੁਸ਼ੀ ਵਿੱਚ ਖੁਸ਼ ਹਾਂ। ਪਰ ਮੇਰੀ ਨੂੰਹ ਵੀ ਬਹੁਤ ਚੰਗੀ ਆ। ਹੋ ਸਕਦਾ ਜੇ ਮੈਂ ਆਪਣੇ ਆਪ ਮਤਲਬ ਮੈਂ ਕਹਿੰਦੀ ਵੀ ਨਹੀਂ ਬੇਟਾ, ਮੈਂ ਤੇਰੀ ਪਸੰਦ ਦਾ ਰਿਸ਼ਤਾ ਨਹੀਂ ਕਰਨਾ, ਤਾਂ ਸ਼ਾਇਦ ਉਹ ਮੈਂ ਆਪਣੀ ਪਸੰਦ ਦਾ ਕਰਦੀ ਤਾਂ ਪਤਾ ਨਹੀਂ ਕਿੱਦਾਂ ਦੀ ਕੁੜੀ ਆਉਂਦੀ, ਕਿੱਦਾਂ ਦੀ ਕੀ ਹਾਲ ਸਾਡਾ ਹੁੰਦਾ। ਅਤੇ ਅੱਜ ਤਾਂ ਸਾਨੂੰ ਬੈਠਿਆਂ ਨੂੰ ਰੋਟੀ ਪੱਕੀ ਹੋਈ ਮਿਲਦੀ ਆ, ਕੱਪੜਾ ਧੋਤਾ ਹੋਇਆ ਮਿਲਦਾ ਆ। ਅਤੇ ਮੇਰੀ ਬਹੂ, ਮੇਰਾ ਬੇਟਾ ਘੁੰਮਣ ਗਏ ਹੋਏ ਆ, ਮੈਂ ਉਹਨਾਂ ਨੂੰ ਬਹੁਤ ਮਿਸ ਕਰਦੀ ਹਾਂ ਜੀ। ਆਪਾਂ ਮਿਲਾਂਗੇ ਅਗਲੀ video ਵਿੱਚ, ਤਦ ਤੱਕ ਜੀ ਸਤਿ ਸ਼੍ਰੀ ਅਕਾਲ।